ਅਕਾਲ ਤਖਤ ਸਾਈਬ ਦੇ ਕਾਰਜਕਾਰੀ ਜਥੇਦਾਰ ਤੇ ਤਖਤ ਕੇਸਗੜ੍ਹ ਸਾਈਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ 24 ਨਵੰਬਰ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅਨੰਦਪੁਰ ਸਾਹਿਬ ਵਿਖੇ ਬੁਲਾਏ ਜਾ ਰਹੇ ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਸੈਸ਼ਨ ਦੌਰਾਨ ਸਰਕਾਰ ਬੰਦੀ ਸਿੰਘਾਂ ਦੀ ਰਿਹਾਈ ਦੇ ਹੱਕ 'ਚ ਮਤਾ ਪਾਸ ਕਰੇ ਤੇ ਇਸ ਤੋਂ ਇਲਾਵਾ ਚਿਰਾਂ ਤੋਂ ਲਟਕਦੀ ਆ ਰਹੀਆਂ ਮੰਗਾਂ ਸਿੱਖਾਂ ਦੀਆਂ ਉਹਨਾਂ ਸੰਬੰਧੀ ਵੀ ਜਥੇਦਾਰ ਨੇ ਆਵਾਜ਼ ਬੁਲੰਦ ਕੀਤੀ। ਗੜਗੱਜ ਨੇ ਕਿਹਾ ਕਿ ਸਜ਼ਾਵਾ ਪੂਗ ਚੁੱਕੇ ਬੰਦੀ ਸਿੰਘਾਂ ਨੂੰ ਤੁਰੰਤ ਰਿਹਾ ਕੀਤਾ ਜਾਣਾ ਚਾਹੀਦਾ ਹੈ ਉਹਨਾਂ ਆਖਿਆ ਕਿ ਸਿੱਖ ਪੰਥ ਦੇ ਸਾਰੇ ਸਮਾਗਮਾਂ 'ਚ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਜ਼ਰੂਰ ਕੀਤੀ ਜਾਣੀ ਚਾਹੀਦੀ ਹੈ ਜਥੇਦਾਰ ਕੁਲਜੀਪ ਸਿੰਘ ਗੜਗੱਜ ਨੇ ਕਿਹਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵਾਂ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਵਿਸ਼ੇਸ਼ ਸੈਸ਼ਨ ਸਦਨ ਦਾ ਤਾਂ ਫਾਇਦਾ ਤਾਂ ਹੀ ਹੈ ਜੇਕਰ ਸਿੱਖ ਪੰਥ ਨਾਲ ਜੁੜੇ ਸੰਜੀਦਾ ਮਸਲੇ ਇੱਥੇ ਵਿਚਾਰੇ ਜਾਣਗੇ ਉਨਾ ਸਮੁੱਚੇ ਖਾਲਸਾ ਪੰਥ ਨੂੰ ਅਪੀਲ ਕੀਤੀ ਕਿ 23 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਸਮੁੱਚਾ ਖਾਲਸਾ ਪੰਥ ਆਪਣੇ ਘਰਾਂ ਤੇ ਖਾਲਸਾਈ ਨਿਸ਼ਾਨ ਚੁਲਾਏ ਉਹਨਾਂ ਆਖਿਆ ਕਿ ਇਹ ਝੂਲਦੇ ਖਾਲਸਾਈ ਨਿਸ਼ਾਨ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਨਮਨ ਹੋਵੇਗਾ ਇਸ ਤੋਂ ਇਲਾਵਾ ਜਥੇਦਾਰ ਕੁਲਦੀਪ ਸਿੰਘ ਗੱਜ ਨੇ ਇੱਕ ਸਵਾਲ ਦੇ ਜਵਾਬ ਚ ਕਿਹਾ ਕਿ ਸਰਕਾਰ ਨੂੰ ਆਪਣੇ ਅਧਿਕਾਰ ਖੇਤਰ ਦੇ ਕੰਮ ਹੀ ਕਰਨੇ ਚਾਹੀਦੇ ਨੇ ਤੇ ਧਾਰਮਿਕ ਕੰਮਾਂ 'ਚ ਦਖਲ ਨਹੀਂ ਦੇਣਾ ਚਾਹੀਦਾ ਉਹ ਕਹਿੰਦੇ ਨੇ ਕਿ ਗੁਰੂ ਸਾਹਿਬ ਨੂੰ ਕੋਈ ਵੀ ਯਾਦ ਕਰ ਸਕਦਾ ਹੈ ਪਰੰਤੂ ਰਾਜਨੀਤਿਕ ਪਾਰਟੀਆਂ ਨੂੰ ਵੱਖਰੇ ਪ੍ਰੋਗਰਾਮ ਕਰਵਾਉਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈ ਜਥੇਦਾਰ ਗੜਗਾਜ ਨੇ ਕਿਹਾ ਕਿ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਾਰਮਿਕ ਕਾਰਜ ਕਰਦੀ ਹੈ ਤੇ ਸਾਰਿਆਂ ਨੂੰ ਉਹਨਾਂ ਸਮਾਗਮਾਂ 'ਚ ਸ਼ਿਰਕਤ ਕਰਨੀ ਚਾਹੀਦੀ ਹੈ ਉਹਨਾਂ ਮੰਗ ਕੀਤੀ ਕਿ ਸ਼ਤਾਬਦੀ ਮੌਕੇ ਸਰਕਾਰ ਅਨੰਦਪੁਰ ਸਾਹਿਬ ਵਿਖੇ ਇੱਕ ਮੈਡੀਕਲ ਕਾਲਜ ਖੋਲ੍ਹ ਕੇ ਲੋਕਾਂ ਨੂੰ ਵਧੀਆ ਸਹੂਲਤ ਦੇਵੇ ਇਸ ਦੌਰਾਨ ਜਥੇਦਾਰ ਕੁਲਦੀਪ ਸਿੰਘ ਗੜਕਾ ਜਨੇ ਹੋਰ ਕੀ ਕੁਝ ਕਿਹਾ ਸਰਕਾਰ ਨੂੰ ਕਿਹੜੀ ਮੰਗ ਰੱਖੀ ਤੇ ਖਾਲਸਾ ਪੰਥ ਨੂੰ ਕੀ ਆਵਾਜ਼ ਲਗਾਈ ਹੈ ਤੁਸੀਂ ਇੱਕ ਵਾਰ ਉਹ ਵੀ ਸੁਣੋ ਦੇਖੋ ਖਾਲਸਾ ਪੰਥ ਦੀ ਇਹ ਵੱਡੀ ਮੰਗ ਆ ਜਿਹੜੀ ਹੁਣ ਇਹਨਾਂ ਨੇ ਇੱਥੇ ਕਰਨੀ ਹੈਗੀ ਆਪਣੀ ਵਿਧਾਨ ਸਭਾ ਦਾ ਰੱਖਿਆ ਚੰਗੀ ਗੱਲ ਇਹ ਹੋ ਗਈ ਕਿ ਇਹ ਵਿਧਾਨ ਸਭਾ ਦੇ ਵਿੱਚ ਇੱਥੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਤਾ ਪਾਉਣ ਔਰ ਨਾਲ ਹੀ ਜਿਹੜੀਆਂ ਸਿੱਖ ਮੰਗਾਂ ਜਿਨ੍ਹਾਂ ਤੇ ਲੰਮੇ ਸਮੇਂ ਤੋਂ ਪੰਥ ਸੰਘਰਸ਼ ਕਰਦਾ ਰਿਹਾ ਅਨੰਦਪੁਰ ਸਾਹਿਬ ਦਾ ਮਤਾ ਉਹਦੇ ਵਿੱਚ ਸਿੱਖ ਮੰਗਾ ਉਸ ਸੋਚ ਦਾ ਪ੍ਰਗਟਾਵਾ ਇੱਥੇ ਕਰਨਾ ਔਰ ਜੇ ਸਿਰਫ ਜਿਵੇਂ ਉੱਥੇ ਵਿਧਾਨ ਸਭਾ ਲੱਗਦੀ ਆ ਰੌਲਾ ਗੋਲਾ ਹੀ ਆ ਜਾਂ ਇਹ ਕਹਿ ਰਹੇ ਆ ਕਿ ਆਪਾਂ ਗੁਰੂ ਸਾਹਿਬ ਦੀ ਗੱਲ ਕਰਾਂਗੇ ਗੁਰੂ ਸਾਹਿਬ ਦੀ ਗੱਲ ਤਾਂ ਹੀ ਆ ਜੇ ਗੁਰੂ ਦੇ ਸਿਧਾਂਤਾਂ ਦੀ ਗੱਲ ਕਰਨ ਗੁਰੂ ਦਾ ਸਿਧਾਂਤ ਆ ਭੈ ਕਾਹੂ ਕੋ ਦੇਤਨਾ ਨਾ ਪਰਮਾਨਤਾਲ ਕਾਹੋ ਨਾਨਕ ਸੁਨਰੇ ਮਨਾ ਗਿਆਨੀ ਤਾਂ ਹੀ ਬਖਾਨ ਨਾ ਡਰਨਾ ਨਾ ਡਰਉਣਾ ਅਰਾ ਹਕੂਮਤਾਂ ਤੈਅ ਕਰਨ ਕਿ ਤੁਸੀਂ ਕਿਸੇ ਨੂੰ ਡਰਾ ਨਹੀਂ ਸਕਦੇ ਜਿਹੜੇ ਸਾਡੇ ਬੰਦੀ ਸਿੰਘਾਂ ਕੌਮ ਦੇ ਹੀਰੇ ਆ ਲੰਮੇ ਸਮੇਂ ਤੋਂ ਪੰਥੇ ਨਾਲ ਸੰਘਰਸ਼ ਕਰ ਰਿਆ ਤੇ ਪੰਥ ਸੰਘਰਸ਼ ਕਰਦਾ ਵੀ ਆ ਬੰਦੀ ਸਿੰਘਾਂ ਦੀ ਰਿਹਾਈ ਲਈ ਯਤਨ ਕਰਨੇ ਚਾਹੀਦੇ ਪੰਥ ਤੇ ਇੱਥੇ ਕਰਦਾ ਹੀ ਆ ਸ਼ਤਾਬਦੀਰ ਮੈਂ ਪਿਛਲੇ ਦਿਨੀ ਵੀ ਇਹ ਬਿਆਨ ਦਿੱਤਾ ਆ ਤੇ ਸਾਡੇ ਹਰ ਸਮਾਗਮ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੋਣੀ ਚਾਹੀਦੀ ਆ ਔਰ ਸਾਡੀ ਕੌਮੀ ਪਛਾਣ ਦੀ ਗੱਲ ਹੋਣੀ ਚਾਹੀਦੀ ਜਿਹੜੀ ਗੁਰੂ ਨੇ ਕੀਤੀ ਆ ਬਾਕੀ ਰਿਹਾਈਆਂ ਹੋਣ ਕਿਆਂ ਗੁਰੂ ਕਿਰਪਾ ਕਰੂਗਾ ਤੇ ਸਰਕਾਰਾਂ ਨੂੰ ਇਹਦੇ ਤੇ ਧਿਆਨ ਦੇਣਾ ਚਾਹੀਦਾ ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਉਹਨਾਂ ਦਾ ਰਾਈਟ ਆ ਹੱਕ ਆ ਕਿ ਉਹਨਾਂ ਦੀਆਂ ਰਿਹਾਈਆਂ ਹੋਣ ਗੁਰੂ ਕਿਰਪਾ ਕਰੂਗਾ ਪੰਜਾਬ ਸਰਕਾਰ ਵੱਲੋਂ ਜਿਹੜੇ ਵੱਖਰੇ ਸਮਾਗਮ ਕਰਾਏ ਜਾ ਰਹੇ ਕੱਲਾ ਵੀ ਛੇ ਨਜ਼ਰ ਦੇ ਵਿੱਚ ਸਮਾਗਮ ਹੋਇਆ ਉਸ ਮर्याਦਾ ਦੀ ਜਿਹੜੀ ਉੱਥੇ ਮर्याਦਾ ਭੰਗ ਕੀਤੀ ਗਈ ਭਾਰਤੀ ਜਨਤਾ ਪਾਰਟੀ ਦੀ 19 ਤਰੀਕ ਨੂੰ ਇੱਥੇ ਇੱਕ ਕੀਰਤਨ ਦਰਬਾਰ ਕਰਵਾ ਰਹੀ ਹੈ ਜੀ ਲੱਗਦਾ ਹੈ ਕਿ ਇਹ ਇਹ ਕੰਮ ਜਿਹੜੇ ਅਧਕਾਰ ਖੇਤਰ ਸ਼੍ਰੋਮਣੀ ਕਮੇਟੀ ਦਾ ਇਹ ਪਾਟਪਾ ਨੂੰ ਵੀ ਬਰੇਸ ਕਰਨਾ ਪਈਦਾ ਸੀ ਇਹ ਅਧਕਾਰ ਖੇਤਰ ਖਾਲਸਾ ਪੰਥ ਦਾ ਤੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹ ਖਾਲਸਾ ਪੰਥ ਦੀ ਇੱਕ ਧਾਰਮਿਕ ਨਮੁੰਦਾ ਜਮਾਤ ਹੈ ਕਿਉਂਕਿ ਗੁਰਦੁਆਰਿਆਂ ਦਾ ਪ੍ਰਬੰਧ ਵੇਖੋ ਹੁਣ ਜੇ ਕੋਈ ਜਾ ਕੇ ਡੀਸੀ ਦਫਤਰ ਆਖੇ ਵੀ ਸਾਡੇ ਕੋਈ ਕਾਰਸੇਵਾਲੇ ਮਹਾਂਪੁਰਸ਼ ਕਹਿਣ ਇਹੀ ਇਥੇ ਆਪਣਾ ਦਫਤਰ ਖੋਲਣਾ ਤੇ ਖੋਲਣ ਦੇਣਗੇ ਨਹੀਂ ਖੋਲਣ ਦੇਣਗੇ ਉਹਨਾਂ ਦਾ ਆਪਣਾ ਅਧਿਕਾਰ ਖੇਤਰ ਆ ਸਰਕਾਰਾਂ ਦੇ ਆਪਣੇ ਅਧਿਕਾਰ ਖੇਤਰ ਆ ਤੋਂ ਸਰਕਾਰਾਂ ਨੂੰ ਜਾਂ ਜਿਹੜੀਆਂ ਵੱਖ-ਵੱਖ ਪੋਲਿਟਿਕਲ ਪਾਰਟੀਆਂ ਵਾਂ ਇਹ ਠੀਕ ਆ ਵੀ ਗੁਰੂ ਨੂੰ ਯਾਦ ਕੋਈ ਵੀ ਕਰ ਸਕਦਾ ਪਰ ਉਹਨੂੰ ਕਿਸੇ ਪਾਰਟੀ ਦਾ ਪ੍ਰੋਗਰਾਮ ਕਹਿਣਾ ਇਹ ਗਲਤ ਗੱਲ ਆ ਪ੍ਰੋਗਰਾਮ ਗੁਰੂ ਦੇ ਹੁੰਦੇ ਆ ਪ੍ਰੋਗਰਾਮ ਖਾਲਸੇ ਪੰਥ ਦੇ ਆ ਪ੍ਰੋਗਰਾਮ ਸੰਗਤ ਦੇ ਹੁੰਦੇ ਆ ਇਹਨਾਂ ਚੀਜ਼ਾਂ ਤੋਂ ਗ੍ਰੇਟ ਕਰਨਾ ਚਾਹੀਦਾ ਔਰ ਬਾਅਦ ਵਿੱਚ ਤੁਹਾਨੂੰ ਪਤਾ ਹੀ ਹੈ ਜਿਵੇਂ ਸ਼੍ਰੀਨਗਰ ਵੀ ਗਲਤੀਆਂ ਵੀ ਕੀਤੀਆਂ ਇਹਨਾਂ ਨੇ ਇਦੇ ਲਈ ਜ਼ਰੂਰੀ ਆ ਵੀ ਇਹ ਖਾਲਸਾ ਪੰਥ ਦੇ ਨਾਲ ਤਾਲਮੇਲ ਕਰਕੇ ਜੋ ਖਾਲਸਾਈ ਪ੍ਰੋਗਰਾਮ ਅਨਾਏ ਜਾ ਰਹੇ ਉਹਦੇ ਚ ਸ਼ਮੂਲੀਅਤ ਵੀ ਕਰਨ ਔਰ ਦਲ ਪੰਥਾ ਨੂੰ ਅੱਗੇ ਲਾ ਕੇ ਸਾਡੀਆਂ ਸਿੱਖ ਸੰਸਥਾਵਾਂ ਨੂੰ ਅੱਗੇ ਲਾ ਕੇ ਤੇ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਦਾ ਸਹਿਯੋਗ ਲਾ ਕੇ ਸਾਰੇ ਕਾਰਜ ਕਰਨੇ ਚਾਹੀਦੇ ਇਹ ਗਲਤ ਰੁਝਾਨ ਜਿਹੜਾ ਵੱਖੋ ਵੱਖਰਾ ਤੇ ਸ਼ੁਰੂ ਹੋ ਗਿਆ ਹੁਣ ਜਿਵੇਂ ਤੁਸੀਂ ਕਹਿ ਦਿੱਤਾ ਵੀ ਭਾਰਤੀ ਜਨਤਾ ਪਾਰਟੀ ਦਾ ਪ੍ਰੋਗਰਾਮ ਤੋ ਗੁਰਮਤ ਸਮਾਗਮ ਕਿਸੇ ਪਾਰਟੀ ਦਾ ਨਹੀਂ ਹੋ ਸਕਦਾ ਗੁਰਮਤ ਸਮਾਗਮ ਸਿਰਫ ਗੁਰੂਦਾਨ ਦਾ ਇਸ ਤਰੀਕੇ ਦੇ ਨਾਲ ਕਲਪੰਥ ਜਿਹੜੇ ਉਹਨਾਂ ਨੇ ਸਮਾਗਮਾਂ ਦੇ ਵਿੱਚ ਸ਼ਿਰਕਤ ਕਰ ਰਹੇ ਨੇ ਕਿਉਂਕਿ ਸਾਰਾ ਸਮਾਗਮ ਸਰਕਾਰ ਦਾ ਸ਼ਮੂਲੀਅਤ ਕੰਤ ਕਲੀ ਬੁੱਟਾ ਤਲ ਦੇ ਮੁੱਖ ਬਾਬਾ ਕੁਬੀਰ ਸਿੰਘ ਦੇ ਡੇਰੇ ਦੇ ਵਿੱਚ ਹੋ ਰਹੀ ਸੀ ਸ਼ੌਨੀ ਜਹਾਂ ਸਿੰਘ ਦਾ ਉਹ ਸਾਰੇ ਪਾਸੇ ਸ਼ਮੂਲੀਅਤ ਕਰ ਰਹੇ ਨੇ ਉਹਨਾਂ ਨੇ ਕਿਉਂਕਿ ਉੱਥੇ ਆਪਣੇ ਦਿੱਲੀ ਦੇ ਵਿੱਚ ਵੀ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਕਿ ਸ਼ਤਾਬਦੀ ਮਨਾਉਣੀ ਉੱਥੇ ਵੀ ਜਾਣਾ ਇੱਥੇ ਗੁਰਦੁਆਰਾ ਸੀਸਗੰਜ ਸਾਹਿਬ ਸਾਡੇ ਨਾਲ ਬਰ ਸਾਹਿਬ ਇੱਥੇ ਇੱਥੇ ਵੀ ਹੋਣਾ ਉਹਨਾਂ ਨੇ ਤੇ ਬਾਕੀ ਹਰੇਕ ਦੀ ਆਪਣੀ ਸੋਚ ਆ ਇਸ ਤਰੀਕੇ ਸਾਡੇ ਦੇਖੋ ਜਿਦੋਂ ਤੱਕ ਤੇ ਵਾਈਟ ਸਿਟੀ ਦੀ ਗੱਲ ਆ ਕਿਉਂਕਿ ਇਹ ਤਾਂ 1999 ਦੇ ਵਿੱਚ ਤੇ ਉਹਦੇ ਤੋਂ ਪਹਿਲਾਂ 1975 ਦੇ ਵਿੱਚ ਵੀ ਜਦੋਂ ਗੁਰੂ ਸਾਹਿਬ ਦੀ ਸ਼ਤਾਬਦੀ ਮਨਾਈ ਗਈ ਸੀ ਤੇ ਉਦੋਂ ਬੜੇ ਉਪਰਾਲੇ ਇੱਥੇ ਹੋਏ ਉਸ ਵੇਲੇ ਜਿਹੜੀ ਸਰਕਾਰ ਹੀ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਾਰਗ ਬਣਾਇਆ ਮੈਨੂੰ ਅੱਜ ਵੀ ਬਾਬਾ ਸਤਨਾਮ ਸਿੰਘ ਵੀ ਕਾਰਸੇਵਾਲੇ ਮਹਾਂਪੁਰਸ਼ ਦੱਸ ਰਹੇ ਔਰ ਉਹ ਜਦੋਂ ਕਾਲਜ ਬਣਾਇਆ ਸੀ ਆਪਣਾ ਮਾਰਗ ਬਣਾਇਆ ਸੀ ਤੇ ਅੱਜ ਤੱਕ ਉਹਦਾ ਨਾਮ ਆ ਸਰਕਾਰ ਨੂੰ ਇਹ ਚਾਹੀਦਾ ਵੀ ਆਨੰਦਪੁਰ ਸਾਹਿਬ ਕੋਈ ਮੈਡੀਕਲ ਕਾਲਜ ਲਿਆਉਣਾ ਇਥੇ ਲੋਡ ਵੀ ਆ ਗਈ ਆ ਜਾਂ ਕੋਈ ਹੋਰ ਇਦਾਂ ਦੇ ਉਪਰਾਲੇ ਕਰਨੇ ਇਹ ਉਹਨਾਂ ਨੂੰ ਲੋੜ ਆ ਬਾਕੀ ਮੈਂ ਹੁਣੇ ਉਧਰੋਂ ਆਇਆ ਆਪਣੇ ਗੜ੍ਹ ਸ਼ੰਕਰ ਤੋਂ ਤੇ ਪੁਲ ਦੇ ਉੱਤੇ ਮੈਨੂੰ 15 ਮਿੰਟ ਲੱਗੇ ਪੁਲ ਦਾ ਕੰਮ ਹੁਣ ਹੋ ਰਿਹਾ ਉਹ ਹੋ ਰਿਹਾ ਚਲੋ ਚੰਗੀ ਗੱਲ ਆ ਪਰ ਇਹ ਨਾਲ ਹੀ ਹੋ ਜਾਣਾ ਚਾਹੀਦਾ ਸੀ ਇੱਕ ਛੜਕ ਦਾ ਇੱਕ ਹਿੱਸਾ ਤੇ ਮਹਾਂਪੁਰਸ ਜਿਹੜੇ ਸਾਡੇ ਕਾਰਸੇਵਾਲੇ ਕਲਾਨੰਦ ਘਰ ਵਾਲੇ ਬਾਬਾ ਸਤਨਾਮ ਸਿੰਘ ਹੋਣੀ ਬਣਾ ਰਹੇ ਉਹ ਤੋਂ ਅਗਲਾ ਹਿੱਸਾ ਗੜ੍ਹ ਸ਼ੰਕਰ ਵਾਲੇ ਪਾਸੇ ਤੇ ਇਧਰਲੇ ਪਾਸੇ ਉਹਨ ਸਰਕਾਰ ਬਣਾ ਲੈ ਉਹ ਇਹਨਾਂ ਨੂੰ ਆਪਣੇ ਕਾਰਜ ਕਰਨੇ ਚਾਹੀਦੇ ਆਪਣੇ ਕਾਰਜਾਂ ਦੇ ਤੇ ਆਂਦੇ